ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਧੰਨ ਗੁਰੂ ਨਾਨਕ ਦੇਵ ਜੀ ਜਦੋਂ ਨਦੀ ਵਿੱਚੋਂ ਬਾਹਰ ਆ ਕੇ ਸਿਮਰਨ ਕਰਨ ਲੱਗ ਜਾਂਦੇ ਹਨ, ਤਾਂ ਇਹ ਸਾਰਾ ਕੁਝ ਉੱਥੇ ਖੜ੍ਹੇ ਲੋਕ ਦੇਖ ਰਹੇ ਸਨ, ਕਿਉਂਕਿ ਜੋ ਇਹ ਲੋਕ ਸਨ ਇਹਨਾਂ ਵਿੱਚ ਇਨਸਾਨੀਅਤ ਨਹੀਂ ਬਚੀ ਹੋਈ ਸੀ, ਬਲਕਿ ਇਹ ਪੱਥਰ ਦਿਲ ਬਣ ਚੁੱਕੇ ਸਨ। ਇਹਨਾਂ ਦੇ ਦਿਲ ਨਫ਼ਰਤ ਨਾਲ ਭਰੇ ਹੋਏ ਸਨ ਤੇ ਇਹ ਇਹ ਤਮਾਸ਼ਾ ਦੇਖ ਰਹੇ ਸਨ ਕਿ ਧੰਨ ਗੁਰੂ ਨਾਨਕ ਦੇਵ ਜੀ ਨੂੰ ਕਿੱਦਾਂ ਉਹਨਾਂ ਨੇ ਨਦੀ ਵਿੱਚ ਸੁੱਟ ਦਿੱਤਾ, ਕਿਉਂਕਿ ਉਹ ਖੁਸ਼ ਸਨ ਕਿ ਸਾਡੇ ਸ਼ਹਿਨਸ਼ਾਹ ਨੇ ਇਹਨਾਂ ਨੂੰ ਸਜ਼ਾ ਦਿੱਤੀ ਹੈ, ਕਿਉਂਕਿ ਇਹ ਕਾਲੇ ਲੋਕ ਵੀ ਜੋ ਹਿੰਦੂ ਵੀਰ ਸਨ ਉਹਨਾਂ ਤੋਂ ਨਫ਼ਰਤ ਕਰਿਆ ਕਰਦੇ ਸਨ। ਹੁਣ ਜੋ ਰਾਜੇ ਦੇ ਵਜ਼ੀਰ ਭੇਜੇ ਹੋਏ ਸਨ, ਜੋ ਧੰਨ ਗੁਰੂ ਨਾਨਕ ਦੇਵ ਜੀ ਨੂੰ ਸਜ਼ਾ ਦੇਣ ਲਈ ਗਏ ਸਨ, ਉਹਨਾਂ ਨੇ ਜਦੋਂ ਧੰਨ ਗੁਰੂ ਨਾਨਕ ਦੇਵ ਜੀ ਨੂੰ ਬਾਹਰ ਆਉਂਦਾ ਦੇਖਿਆ ਤਾਂ ਉਹ ਉੱਥੋਂ ਭੱਜਦੇ ਹਨ ਤੇ ਆਪਣੇ ਸ਼ਾਸਕ ਕੋਲ, ਆਪਣੇ ਆਪਣੇ ਰਾਜੇ ਕੋਲ ਪਹੁੰਚਦੇ ਹਨ ਤੇ ਜਾ ਕੇ ਕਹਿੰਦੇ ਹਨ, ਕਿਹੋ ਜਿਹਾ ਫਕੀਰ ਹੈ, ਇਹਨੂੰ ਤਾਂ ਡੋਬਿਆ ਵੀ ਇਹ ਪਾਣੀ ਵਿੱਚ ਨਹੀਂ ਡੁੱਬਦਾ। ਤੇ ਉਹ ਸ਼ਾਸਕ ਇੰਨਾ ਜ਼ਿਆਦਾ ਨਿਰਦਈ ਸੀ, ਫਿਰ ਉਹ ਕਹਿੰਦਾ ਹੈ ਕਿ ਉਸ ਨੂੰ ਜਾ ਕੇ ਤੁਸੀਂ ਅੱਗ ਨਾਲ ਸਾੜ ਦਿਓ। ਤੇ ਫਿਰ ਵਜ਼ੀਰ ਉਸ ਸ਼ਾਸਕ ਦਾ ਹੁਕਮ ਵਜਾਉਂਦੇ ਹਨ ਤੇ ਇੱਕ ਲੱਕੜੀਆਂ ਦਾ ਢੇਰ ਲਗਾਉਂਦੇ ਹਨ ਤੇ ਜਿਸ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਨੂੰ ਬਿਠਾ ਦਿੰਦੇ ਹਨ ਤੇ ਉਹਨਾਂ ਦੇ ਚਾਰੇ ਪਾਸੇ ਅੱਗ ਲਗਾ ਦਿੰਦੇ ਹਨ। ਪਰ ਧੰਨ ਗੁਰੂ ਨਾਨਕ ਦੇਵ ਜੀ ਖੁਦ ਖੁਦਾ ਪਰਮਾਤਮਾ ਸਨ, ਉਹਨਾਂ ਦੇ ਰੋਮ ਤੱਕ ਨੂੰ ਅੱਗ ਨੇ ਨਾ ਛੂਹਿਆ, ਕਿਉਂਕਿ ਜਿਨ੍ਹਾਂ ਵੱਲ ਅਕਾਲ ਪੁਰਖ ਹੋ ਜਾਂਦਾ ਹੈ ਉਹਨਾਂ ਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਫਿਰ ਧੰਨ ਗੁਰੂ ਨਾਨਕ ਦੇਵ ਜੀ ਤਾਂ ਖੁਦ ਅਕਾਲ ਪੁਰਖ ਦੇ ਸਰੂਪ ਸਨ। ਪਰ ਇਹ ਉਹਨਾਂ ਦੇ ਸ਼ਾਸਕ ਅਤੇ ਉਹਨਾਂ ਦੇ ਵਜ਼ੀਰਾਂ ਦੇ ਸਮਝ ਆਉਣ ਵਾਲੀ ਗੱਲ ਨਹੀਂ ਸੀ, ਇਹ ਇੱਕ ਨਾ ਸਮਝੀ ਵਾਲੀ ਗੱਲ ਸੀ। ਹੁਣ ਜਦੋਂ ਲੱਕੜਾਂ ਸੜ ਕੇ ਸੁਆਹ ਹੋ ਜਾਂਦੀਆਂ ਹਨ ਤਾਂ ਕੀ ਦੇਖਦੇ ਹਨ, ਅਕਾਲ ਪੁਰਖ ਧੰਨ ਗੁਰੂ ਨਾਨਕ ਦੇਵ ਜੀ ਉੱਦਾਂ ਹੀ ਵਿੱਚ ਬਿਰਾਜਮਾਨ ਹੋਏ ਹਨ, ਬੈਠੇ ਹਨ, ਜਾਪ ਕਰ ਰਹੇ ਹਨ। ਤੇ ਜਦੋਂ ਇਸ ਗੱਲ ਦਾ ਪਤਾ ਉਹ ਸ਼ਾਸਕ ਨੂੰ ਲੱਗਿਆ ਤਾਂ ਉਹ ਕਹਿਣ ਲੱਗਿਆ ਕਿ ਇਹ ਕੋਈ ਜਾਦੂਗਰ ਆ, ਇਹ ਕੋਈ ਕਲਾਬਾਜ਼ ਆ। ਗੁੱਸੇ ਵਿੱਚ ਆਇਆ ਤੇ ਕਹਿਣ ਲੱਗਾ ਕਿ ਇਹ ਤਾਂ ਕੋਈ ਕਰਾਮਾਤੀ ਆ। ਤੇ ਜਦੋਂ ਫਿਰ ਰਾਜੇ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਕਹਿੰਦਾ ਹੈ ਆਪਣੇ ਵਜ਼ੀਰਾਂ ਨੂੰ ਕਿ ਉਸ ਨੂੰ ਇੱਥੇ ਲਿਆਓ ਮੇਰੇ ਕੋਲ ਫੜ ਕੇ, ਉਹਨਾਂ ਨੂੰ ਮਾਰੀਏ। ਫਿਰ ਰਾਜਾ ਜਦੋਂ ਕੋਲ ਜਾਂਦਾ ਹੈ ਤਾਂ ਧੰਨ ਗੁਰੂ ਨਾਨਕ ਦੇਵ ਜੀ ਨੂੰ ਪੱਥਰਾਂ ਦੇ ਹੇਠ ਦਬਾ ਦਿੰਦਾ ਹੈ। ਹੁਣ ਬਹੁਤ ਸਾਰੇ ਪੱਥਰਾਂ ਦੇ ਹੇਠ ਦਬਾਉਣ ਤੋਂ ਬਾਅਦ ਉਹ ਸ਼ਾਸਕ ਆਪਣੇ ਮਹਿਲਾਂ ਵਿੱਚ ਚਲਾ ਜਾਂਦਾ ਹੈ, ਪਰ ਜਾਂਦਾ ਹੋਇਆ ਉਹ ਇਹ ਗੱਲ ਕਹਿੰਦਾ ਹੈ ਕਿ ਇਹ ਪਾਣੀ ਨਾਲ ਨਹੀਂ ਮਰਿਆ, ਇਸ ਦਾ ਅੱਗ ਨਾਲ ਕੁਛ ਨਹੀਂ ਹੋਇਆ, ਪਰ ਇਹ ਪੱਥਰਾਂ ਦੇ ਥੱਲੇ ਤਾਂ ਆ ਕੇ ਇਹ ਮਰ ਹੀ ਜਾਵੇਗਾ। ਰਾਤ ਹੋਈ ਆ, ਰਾਤ ਬੀਤੀ ਆ, ਫਿਰ ਸਵੇਰ ਹੋਇਆ। ਜਦੋਂ ਸਵੇਰ ਆ ਕੇ ਉਸ ਸ਼ਾਸਕ ਨੇ ਉੱਥੇ ਦੇਖਿਆ ਤਾਂ ਧੰਨ ਗੁਰੂ ਨਾਨਕ ਦੇਵ ਜੀ ਉੱਥੇ ਹੀ ਬਿਰਾਜਮਾਨ ਹਨ ਤੇ ਉਸ ਅਕਾਲ ਪੁਰਖ ਦਾ ਸਿਮਰਨ ਕਰ ਰਹੇ ਹਨ। ਲੋਕ ਇਹ ਦੇਖ ਕੇ ਬੜੇ ਪਰੇਸ਼ਾਨ ਹੋਏ ਹਨ ਤੇ ਲੋਕ ਦੇਖ ਕੇ ਕਹਿੰਦੇ ਹਨ ਕਿ ਇੱਕ ਐਸਾ ਫਕੀਰ ਦਰਵੇਸ਼ ਬੰਦਾ, ਇਸ ਦੀ ਗਤੀ ਜਾਣੀ ਨਹੀਂ ਜਾਂਦੀ। ਬਾਦਸ਼ਾਹ ਨੂੰ ਉਹਨਾਂ ਲੋਕਾਂ ਨੇ ਕੋਲ ਜਾ ਕੇ ਦੱਸਿਆ ਕਿ ਜਿੱਥੇ ਧੰਨ ਗੁਰੂ ਨਾਨਕ ਦੇਵ ਜੀ ਬੈਠੇ ਆ ਉਹ ਕੁਛ ਗਾ ਰਹੇ ਆ।
ਪਰ ਸਾਨੂੰ ਸਮਝ ਨਹੀਂ ਆ ਰਿਹਾ ਕਿ ਉਹ ਕੀ ਉਚਾਰਨ ਕਰ ਰਹੇ ਆ। ਅਕਾਲ ਪੁਰਖ ਦੀ ਬਾਣੀ ਉਚਾਰ ਕਰ ਰਹੇ ਸਨ ਧੰਨ ਗੁਰੂ ਨਾਨਕ ਦੇਵ ਜੀ, ਕੀਰਤਨ ਕਰ ਰਹੇ ਸਨ ਮਹਾਰਾਜ ਦਾ, ਕਿਉਂਕਿ ਕਲਯੁਗ ਵਿੱਚ ਵੀ ਕੀਰਤਨ ਨੂੰ ਪ੍ਰਧਾਨ ਬਣਾਇਆ ਗਿਆ ਹੈ, ਨਾਮ ਨੂੰ ਪ੍ਰਧਾਨ ਬਣਾਇਆ ਗਿਆ ਹੈ ਕਿ ਜੋ ਨਾਮ ਦੀ ਸ਼ਕਤੀ ਹੈ ਉਹ ਸਭ ਤੋਂ ਅਟੱਲ ਹੈ ਕਲਯੁਗ ਦੇ ਵਿੱਚ। ਹੁਣ ਬਾਦਸ਼ਾਹ ਇਹ ਦੇਖ ਕੇ ਸੋਚਦਾ ਹੈ ਕਿ ਇਹ ਕੀ ਹੋ ਗਿਆ। ਹੁਣ ਜੋ ਉੱਥੇ ਕੁਝ ਲੋਕਾਂ ਵਿੱਚ ਅਕਲਮੰਦ ਸਨ, ਥੋੜ੍ਹੀ ਬਹੁਤੀ ਸੂਝਵਾਨ ਲੋਕ ਸਨ, ਉਹ ਕਹਿੰਦੇ ਹਨ ਕਿ ਕਿਤੇ ਇਹ ਉਸ ਖੁਦਾ ਦਾ ਰੂਪ ਤਾਂ ਨਹੀਂ। ਇੰਨੇ ਤਸ਼ੱਦਦ ਕਰਨ ਤੋਂ ਬਾਅਦ, ਇੰਨੀਆਂ ਸਜ਼ਾਵਾਂ ਦੇਣ ਤੋਂ ਬਾਅਦ ਕੋਈ ਕਿਵੇਂ ਬਚ ਸਕਦਾ ਹੈ? ਇੰਨੀ ਕਲਾ ਕਿਸੇ ਆਮ ਮਨੁੱਖ ਵਿੱਚ ਨਹੀਂ ਹੋ ਸਕਦੀ ਜਹਾਂਪਨਾਹ। ਤੇ ਲੋਕ ਕਹਿੰਦੇ ਹਨ ਕਿ ਜਹਾਂਪਨਾਹ, ਤੁਸੀਂ ਸ਼ਰਧਾ ਧਾਰੋ, ਇਹਨਾਂ ਦੇ ਚਰਨਾਂ ਦੀ ਪੂਜਾ ਕਰੋ। ਤੁਸੀਂ ਬੜੇ ਉਪਾਅ ਕੀਤੇ ਆ, ਬੜੇ ਚਾਰੇ ਧਾਰੇ ਆ, ਪਰ ਇਹਨਾਂ ਨੂੰ ਮਾਰ ਨਹੀਂ ਸਕੇ। ਅਧੀਨ ਹੋ ਜਾਓ, ਚਰਨ ਫੜ ਲਓ ਤੇ ਆਪਣੀ ਭੁੱਲ ਬਖਸ਼ਾਓ ਜੀ। ਹੁਣ ਸ਼ਾਸਕ ਦੇ ਮੰਤਰੀਆਂ ਨੇ ਵੀ ਇਹੀ ਸਲਾਹ ਦਿੱਤੀ ਆ ਕਿ ਆਪਾਂ ਸਾਰੇ ਕੁਛ ਕਰਕੇ ਦੇਖ ਲਿਆ, ਅੱਗ ਨਾਲ ਸਾੜ ਕੇ ਦੇਖ ਲਿਆ, ਪਾਣੀ ਵਿੱਚ ਡੁਬੋ ਕੇ ਦੇਖ ਲਿਆ, ਪੱਥਰਾਂ ਦੇ ਥੱਲੇ ਤੱਕ ਦੱਬ ਕੇ ਦੇਖ ਲਿਆ, ਪਰ ਫਕੀਰ ਤਾਂ ਮਰ ਹੀ ਨਹੀਂ ਰਿਹਾ। ਤੇ ਜਦੋਂ ਕਰਾਮਾਤ ਦੇਖੀ ਆ ਤੇ ਇਹ ਸਭ ਕੁਝ ਸੁਣਨ ਤੋਂ ਬਾਅਦ ਰਾਜਾ ਡਰ ਦੇ ਨਾਲ ਕੰਬ ਉੱਠਿਆ ਤੇ ਮੰਨਦਾ ਹੈ, ਕਹਿੰਦਾ ਹੈ ਕਿ ਮੈਥੋਂ ਬਹੁਤ ਵੱਡੀ ਗਲਤੀ ਹੋਈ ਹੈ, ਤੇ ਸੋਚਦਾ ਹੈ ਕਿ ਕਿਤੇ ਇਹ ਫਕੀਰ ਕੋਈ ਸ਼ਰਾਪ ਹੀ ਨਾ ਦੇ ਦੇਵੇ। ਆਪਾਂ ਜਿਹੜੇ ਕਾਲੇ ਲੋਕਾਂ ਦਾ ਦੇਸ਼ ਬਚਾਉਣਾ ਚਾਹੁੰਦੇ ਹਾਂ, ਲੋਕ ਆਪਾਂ ਨੂੰ ਹਬਸ਼ੀ ਕਹਿੰਦੇ ਆ, ਇਹ ਲੋਕ ਆਪਾਂ ਤੋਂ ਨਫ਼ਰਤ ਕਰਦੇ ਆ, ਕਿਤੇ ਇਹ ਨਾ ਹੋਵੇ ਆਪਾਂ ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਲਈਏ ਤੇ ਸਾਰਾ ਦੇਸ਼ ਨੇਸਤੋ ਨਬੂਦ ਹੋ ਜਾਵੇਗਾ, ਗਰਕ ਹੋ ਜਾਵੇਗਾ ਜੇ ਕਿਧਰੇ ਇਹ ਫਕੀਰ ਨੇ ਸਰਾਫ ਦੇ ਦਿੱਤਾ। ਹੁਣ ਬਾਦਸ਼ਾਹ ਇਸ ਤੋਂ ਬਾਅਦ ਕੀ ਕਰਦਾ ਹੈ? ਅਨੇਕਾਂ ਹੀ ਪ੍ਰਕਾਰ ਦੇ ਉਪਹਾਰ ਲੈ ਕੇ ਧੰਨ ਗੁਰੂ ਨਾਨਕ ਦੇਵ ਜੀ ਦੇ ਅੱਗੇ ਚਲਾ ਗਿਆ। ਅੱਗੇ ਭਾਈ ਬਾਲਾ ਜੀ ਦੱਸਦੇ ਹਨ ਕਿ ਜਦੋਂ ਇਹ ਧੰਨ ਗੁਰੂ ਨਾਨਕ ਦੇਵ ਜੀ ਦੇ ਅੱਗੇ ਗਿਆ ਤਾਂ ਇਸ ਦਾ ਰੰਗ ਬਹੁਤ ਜ਼ਿਆਦਾ ਕਾਲਾ ਸੀ ਤੇ ਆ ਕੇ ਧੰਨ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਉੱਪਰ ਡਿੱਗ ਪਿਆ ਤੇ ਹੱਥ ਜੋੜ ਕੇ ਕਹਿਣ ਲੱਗਾ ਕਿ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਜੀ, ਮੈਨੂੰ ਬਖਸ਼ ਦਿਓ, ਤੁਸੀਂ ਪੀਰਾਂ ਦੇ ਪੀਰ ਹੋ ਮਹਾਰਾਜ, ਤੁਸੀਂ ਖੁਦਾ ਹੋ, ਗੁਪਤ ਵਰਤੇ ਹੋ, ਜਾਣੇ ਨਹੀਂ ਜਾ ਸਕਦੇ। ਮੈਂ ਤੁਹਾਡੀ ਰਜ਼ਾ ਨੂੰ ਦਿਲ ਵਿੱਚ ਰਾਜ਼ੀ ਕਰਾਂਗਾ ਤੇ ਮੈਥੋਂ ਜੋ ਗਲਤੀਆਂ ਹੋ ਗਈਆਂ ਹਨ ਉਹਨਾਂ ਦੀ ਤਾਂ ਹੁਣ ਮੈਂ ਸਿਰਫ ਮਾਫੀ ਹੀ ਮੰਗ ਸਕਦਾ ਹਾਂ। ਉਹਨਾਂ ਨੂੰ ਤਾਂ ਨਹੀਂ ਸੁਧਾਰਿਆ ਜਾ ਸਕਦਾ, ਪਰ ਮੈਂ ਆਉਣ ਵਾਲੇ ਸਮੇਂ ਵਿੱਚ ਇੱਦਾਂ ਦੀਆਂ ਗਲਤੀਆਂ ਨਹੀਂ ਕਰਾਂਗਾ। ਮੈਂ ਅਣਜਾਣ ਸੀ, ਇਹ ਗਲਤੀ ਕਰ ਬੈਠਾ ਬੈਠਾ ਹਾਂ, ਤੁਸੀਂ ਆਪਣੇ ਦਿਲ ਦਾ ਰੋਸ ਦੂਰ ਕਰੋ। ਹੁਣ ਧੰਨ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਦੇਖ ਕੇ ਕਹਿੰਦੇ ਹਨ ਕਿ ਦੇਖ ਭਾਈ, ਤੇਰੇ ਤੇ ਕਿਰਪਾ ਤਾਂ ਹੋ ਜਾਵੇਗੀ, ਤੈਨੂੰ ਮਾਫ ਵੀ ਕਰ ਦਿਆਂਗੇ, ਪਰ ਜੇ ਤੂੰ ਬੰਦਿਆਂ ਨੂੰ ਮਾਰਨਾ ਛੱਡ ਦੇਵੇਂ ਤੂੰ ਤਾਂ ਬਖਸ਼ਿਆ ਜਾਵੇਂਗਾ ਉਸ ਅਕਾਲ ਪੁਰਖ ਦੀ ਦਰਗਾਹ ਵਿੱਚ। ਇਹ ਜੋ ਤੂੰ ਹਿੰਦੂ ਵੀਰਾਂ ਦੀ ਬਲੀ ਦਿੰਨਾ, ਉਹਨਾਂ ਨੂੰ ਡੋਬ ਦਿੰਨਾ, ਉਹਨਾਂ ਨੂੰ ਮਾਰ ਦਿੰਨਾ, ਇਹ ਵੀ ਆਪਣੇ ਹੀ ਆ। ਜੇ ਤੁਸੀਂ ਬੰਦਿਆਂ ਨੂੰ ਮਾਰਨੋਂ ਨਹੀਂ ਹਟੋਗੇ ਤਾਂ ਸਜ਼ਾ ਤੁਹਾਨੂੰ ਬਹੁਤ ਮਿਲਣੀ ਆ। ਹੁਣ ਜੋ ਕਾਲਿਆਂ ਦਾ ਬਾਦਸ਼ਾਹ ਸੀ, ਇਹ ਸੁਣ ਕੇ ਧੰਨ ਗੁਰੂ ਨਾਨਕ ਦੇਵ ਜੀ ਦੇ ਵਚਨ ਤਾਂ ਕਹਿੰਦਾ ਹੈ ਕਿ ਮਹਾਰਾਜ, ਹੁਣ ਇਹ ਅੱਗੇ ਤੋਂ ਗਲਤੀ ਨਹੀਂ ਹੋਵੇਗੀ। ਕਹਿਣ ਲੱਗਾ ਕਿ ਜਦੋਂ ਤੋਂ ਮੈਂ ਹੁਣ ਤੁਹਾਡੇ ਦਰਸ਼ਨ ਕੀਤੇ ਆ, ਮੇਰੇ ਵਿੱਚ ਤਾਂ ਤੀਲਾ ਤੱਕ ਤੋੜਨ ਦੀ ਹਿੰਮਤ ਨਹੀਂ ਰਹੀ, ਬੰਦਿਆਂ ਨੂੰ ਮਾਰਨਾ ਤਾਂ ਦੂਰ ਦੀ ਗੱਲ। ਫਿਰ ਕਹਿਣ ਲੱਗਾ, ਤੁਸੀਂ ਦੱਸੋ ਮਹਾਰਾਜ, ਮੈਂ ਕੀ ਕਰ ਸਕਦਾ ਹਾਂ? ਹੁਣ ਇਹ ਰਾਜਾ ਬੜਾ ਹੰਕਾਰੀ ਸੀ। ਪਹਿਲਾਂ ਇਸ ਨੇ ਧੰਨ ਗੁਰੂ ਨਾਨਕ ਦੇਵ ਜੀ ਉੱਪਰ ਆਪਣਾ ਪੂਰਾ ਜ਼ੋਰ ਅਜ਼ਮਾਇਸ਼ ਕਰਕੇ ਦੇਖੀ ਸੀ। ਉਹ ਧੰਨ ਗੁਰੂ ਨਾਨਕ ਦੇਵ ਜੀ ਦਾ ਬਾਲ ਵੀ ਵਿੰਗਾ ਨਾ ਕਰ ਸਕਿਆ। ਤੇ ਉਸ ਨੂੰ ਪਤਾ ਚੱਲ ਗਿਆ ਸੀ ਕਿ ਧੰਨ ਗੁਰੂ ਨਾਨਕ ਦੇਵ ਜੀ ਦੇ ਅੱਗੇ ਉਸ ਦੀ ਕੋਈ ਵੀ ਪੇਸ਼ ਨਹੀਂ ਸੀ ਜਾਂਦੀ। ਮਹਾਰਾਜ ਨੂੰ ਫਿਰ ਤੋਂ ਕਹਿਣ ਲੱਗਾ ਕਿ ਮਹਾਰਾਜ, ਮੈਂ ਤਾਂ ਡੱਕਾ ਤੱਕ ਨਹੀਂ ਤੋੜ ਸਕਦਾ, ਤੁਸੀਂ ਮੈਨੂੰ ਦੱਸੋ ਮੈਂ ਹੁਣ ਕੀ ਕਰ ਸਕਦਾ ਹਾਂ? ਤਾਂ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਭਾਈ ਦੇਖੋ ਭਾਈ, ਕਹਿੰਦੇ ਹਨ ਕਿ ਸਾਡੇ ਬਚਨ ਯਾਦ ਰੱਖੇ ਹਨ। ਪਹਿਲਾ ਬਚਨ ਸੀ ਧੰਨ ਗੁਰੂ ਨਾਨਕ ਦੇਵ ਜੀ ਦਾ, ਸੱਚੇ ਨਾਮ ਦਾ ਸਿਮਰਨ ਕਰੋ। ਹੁਣ ਇਹ ਨਹੀਂ ਸੀ ਕਿ ਇਸ ਅਕਾਲ ਪੁਰਖ ਦੇ ਬਚਨ ਦਾ ਅਰਥ ਜਾਂ ਭਾਵ ਸਿਰਫ ਉਸ ਕਾਲੇ ਰਾਜੇ ਲਈ ਹੀ ਸੀ, ਬਲਕਿ ਹਰ ਇੱਕ ਉਸ ਮਨੁੱਖ ਦੇ ਲਈ ਸੀ ਜੋ ਉਸ ਅਕਾਲ ਪੁਰਖ ਨਾਲ ਜੁੜਨਾ ਚਾਹੁੰਦਾ ਹੈ। ਤਾਂ ਹੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਸੱਚੇ ਨਾਮ ਦਾ ਸਿਮਰਨ ਕਰੋ। ਤੇ ਸ਼ਾਸਕ ਕਹਿੰਦਾ ਹੈ ਧੰਨ ਗੁਰੂ ਨਾਨਕ ਦੇਵ ਜੀ ਨੂੰ, ਜੀ ਸੱਤ ਵਚਨ। ਹੁਣ ਧੰਨ ਗੁਰੂ ਨਾਨਕ ਦੇਵ ਜੀ ਨੇ ਦੂਜਾ ਵਚਨ ਕੀਤਾ ਕਿ ਤੁਹਾਨੂੰ ਰੱਬ ਦੇ ਪਿਆਰ ਵਿੱਚ ਆ ਕੇ ਜਿਨ੍ਹਾਂ ਲੋਕਾਂ ਨੂੰ ਤੁਸੀਂ ਮਾਰਦੇ ਹੋ, ਆਏ ਗਏ ਮਹਿਮਾਨਾਂ ਨੂੰ, ਦੇਸੀ ਬੰਦਿਆਂ ਨੂੰ ਜੋ ਤੁਹਾਡੇ ਰਾਜ ਦੇ ਵਿੱਚ ਆਉਂਦੇ ਆ, ਇੱਥੋਂ ਦੀ ਲੰਘਦੇ ਆ, ਉਹਨਾਂ ਨੂੰ ਤੁਸੀਂ ਭੋਜਨ ਛਕਾਇਆ ਕਰੋ, ਲੰਗਰ ਲਗਾਇਆ ਕਰੋ, ਵੰਡ ਕੇ ਛਕਿਆ ਕਰੋ। ਤੇ ਕਹਿਣ ਲੱਗਾ ਸ਼ਾਸਕ, ਮਹਾਰਾਜ ਸੱਤ ਵਚਨ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।